ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਉਹ ਨਾ, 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 ਉੜਨਾ ਯਾਰ, ਡਰਾ ਨਾ ਮੈਨੂੰ। ਭੱਜ ਗਿਆ ਜੀ ਇਹ। ਤੇ ਮੈਂ ਉਹ ਗੱਲ ਨੋਟ ਕਰੀ ਵੀ ਇਦਾਂ ਦੇ ਜਿਹੜੇ ਭੂੰਡ ਆ ਨਾ, ਹੈ ਕਲਰ ਬਹੁਤ ਵਧੀਆ ਇਹਨਾਂ ਦੇ। ਆਹ ਦੇਖ, ਇੱਕ ਆਹ ਬੈਠਾ। ਆਹ ਦੇਖੋ। ਇਹਨਾਂ ਨੇ ਵਿਚਾਰਿਆਂ ਨੇ ਨਾ, ਪਰ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਉੜਦਾ ਨਹੀਂ ਹੈਗਾ। ਉੜ ਜਾ। ਇੱਕ ਆਹ ਬਹਿ ਗਈ ਭਰਿੰਡ ਆ ਕੇ। ਸਾਰੇ ਆਪਣੀ ਹੱਥੀਂ ਤੇ ਖੁਰਾਕ ਪੂਰੀ ਕਰੀ ਜਾਂਦੇ ਆ। ਬੇਲ ਦੇ ਉੱਪਰ ਤੇ ਆ ਸਾਰੇ ਖਾ ਕੇ ਦੇਖੋ। ਆਹ ਵੀ ਡੁੰਡ ਕਰਤਾ, ਇਹ ਆਹ ਵੀ ਡੁੰਡ ਕਰਤਾ, ਤੇ ਆਹ ਵੀ ਡੁੰਡ ਕਰਤਾ ਇੱਕ। ਇਹਦੇ ਪਰ ਆ ਕੇ ਸਿਰੇ ਪਰ ਉਹ ਲੱਗਣੀਆਂ ਜੀ ਤੋਰੀਆਂ। ਤਾਂ ਹੀ ਫਿਰ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ। ਇਹਨਾਂ ਨੂੰ ਇਹ ਲੱਗੇ ਪਏ ਖਾਣ। ਸਾਉਣ ਦਾ ਮਹੀਨਾ ਚੱਲਦਾ ਜੀ। ਅੱਜ ਮੈਂ ਕੁੜਤਾ ਪਜਾਮਾ ਨਵਾਂ ਸਵਾਇਆ ਤਾ ਜੀ ਜਿਹੜਾ, ਉਹ ਪਾਇਆ ਜੀ। ਟੌਰ ਲੱਗਦੀ ਮੇਰਾ ਪੁੱਤ। ਉਰੇ ਆ ਓਏ, ਹਾਏ ਮੈਚਿੰਗ, ਮੈਚਿੰਗ। ਉਰੇ ਆ ਰੀਤ, ਰੀਤ ਉਰੇ ਆ ਪੁੱਤ। 99% ਦੱਸਦਾ ਡੈਡੀ, ਕਹਿੰਦਾ 100% ਨਹੀਂ ਹੈਗਾ, ਜਿਹੜਾ 1% ਛੱਡਤਾ ਵਿੱਚ। ਉਰੇ ਆ। ਸਤਿ ਸ੍ਰੀ ਅਕਾਲ। ਦੇਖ ਆਪਣੀ ਟੌਰ ਕਿੰਨੀ ਦੋਹਾਂ ਦੀ, ਦੇਖ ਤਾਂ, ਦੇਖ ਤਾਂ ਟੌਰ ਕਿੰਨੀ ਆਪਣੀ ਦੋਹਾਂ ਦੀ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਚੱਲ ਫਿਰ ਇਹਨੂੰ ਹੁਣ ਸਕੂਲ ਛੱਡਣਾ ਹੀ ਪੈਣਾ ਨਾ, ਸਤਿ ਸ੍ਰੀ ਅਕਾਲ ਬੁਲਾਉਂਦੀ ਨਹੀਂ ਇਹ। ਛੁੱਟੀਆਂ ਕਰ ਕਰਕੇ ਚੱਲਦਾ ਕੰਮ ਚੱਲਦਾ ਜੀ। ਸਾਉਣ ਦਾ ਮਹੀਨਾ। ਜਾ ਭੱਜ ਜਾ ਜਿੱਥੇ ਨੂੰ ਜਾਣਾ ਜਾ।
ਇਹ ਉੱਧਰ ਨੂੰ ਚੱਲੀ ਆ ਕੱਲੀ ਉਹ।
ਉੱਧਰ ਕੁੱਤਾ ਫਿਰਦਾ ਹਲਕਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਾ ਐਡਾ
ਉਹ ਮੀਂਹ ਕਰਕੇ ਨਾ ਗਿੱਲਾ ਹੋਇਆ ਵਿਆ, ਇਹਨੇ ਲਿੱਬੜ ਜਾਣਾ।
ਆ ਉਰੇ ਆ, ਇੱਧਰ।
ਸੜਕ ਚੱਲਦੀ ਆ।
ਅੰਦਰ ਆ, ਅੰਦਰ। ਹਾਏ, ਆ ਗਿਆ ਡੌਗੀ। ਹਾਏ, ਮੋਟਾ ਡੌਗੀ ਫਿਰਦਾ, ਤੇਰੇ ਵਰਗਾ ਮੋਟਾ, ਮੇਰੇ ਵਰਗਾ ਮੋਟਾ ਡੌਗੀ।
ਜਾ, ਫਰਿੱਜ 'ਚ ਅਨਾਰ ਪਿਆ।
ਜਾ।
ਅਨਾਰ ਲੈ ਲੈ।
ਅਨਾਰ ਕਾ ਵੀ ਤੈਨੇ ਲਿਬੜੇ ਜਾਣਾ।
ਦੇਖ ਕਲੱਬ ਇੱਕ ਹੋਰ ਪਿਆ।
<laughs>
ਦੇਖ ਨਾ ਮਾਮੀ ਨੂੰ।
ਪਿਆ ਕਿਤੇ।
ਅਲਝਾਉਣ ਲੱਗੀ ਆ।
ਸੋ ਗੱਲ ਹੈਗੀ ਜੀ ਏਦਾਂ ਵੀ ਸਾਉਣ ਦਾ ਮਹੀਨਾ ਚੱਲਦਾ ਜੀ, ਤੇ ਸਾਉਣ ਦਾ ਮਹੀਨਾ ਚੱਲਦੇ ਦੇ ਨਾਲ ਨਾਲ ਸੰਧਾਰਿਆਂ ਦਾ ਦੌਰ ਹੋ ਗਿਆ ਜੀ ਸ਼ੁਰੂ, ਵਾਹਿਗੁਰੂ ਦੀ ਕਿਰਪਾ ਨਾਲ। ਸਾਰੇ ਆਪਣੀਆਂ ਆਪਣੀਆਂ ਭੈਣਾਂ ਕੋਲ, ਕੋਈ ਆਪਣੀਆਂ ਕੁੜੀਆਂ ਕੋਲ ਸੰਧਾਰਾ ਲੈ ਕੇ ਪਹੁੰਚ ਰਿਹਾ ਹੈ। ਯਾਨੀ ਸਾਡੇ ਵੀ ਸ਼ੁਰੂਆਤ ਹੋ ਗਈ ਜੀ। ਬਾਈ ਉਹਨੂੰ ਬਲਜਿੰਦਰ ਨੂੰ ਸੰਧਾਰਾ ਦਿਆ ਹੈ। ਤੇ ਗਾਹਾਂ ਹੁਣ ਜਿਹੜੀਆਂ ਸਾਡੀਆਂ ਭੈਣਾਂ ਹੋਰ ਆ, ਉਹਨਾਂ ਤੱਕ ਵੀ ਭਾਈ ਸੰਧਾਰੇ ਪਹੁੰਚਦੇ ਕਰਾਂਗੇ, ਜਿੰਨੇ ਕੁ ਜੋਗੇ ਹੋਏ ਉਨੇ ਕੁ ਜੋਗੇ ਜ਼ਰੂਰ। ਬਾਕੀ ਇਹ ਜਿਹੜਾ ਸੰਧਾਰੇ ਵਾਲਾ ਸਿਸਟਮ ਹੈ ਜੀ, ਹੈ ਤਾਂ ਬਹੁਤ ਵਧੀਆ ਹੈ। ਕਿਆ ਮੈਂ ਕਹਿੰਦਾ 2-3 ਕਿਲੋ ਕੋਈ ਬਿਸਕੁਟ ਹੁੰਦੇ, ਬਾਕੀ ਫਲ ਫਰੂਟ ਜਿਹਾ ਹੁੰਦਾ। ਦਿੱਤੇ ਤੇ ਤਾਂ ਕੋਈ ਰੱਜਦਾ ਨਹੀਂ ਹੁੰਦਾ ਕਿਸੇ ਨੂੰ ਵੀ। ਜੇ ਅਸੀਂ ਕਹਿ ਦਈਏ ਵੀ ਹਾਂ, ਜਾਂ ਭੈਣੀ ਇਹ ਚੀਜ਼ ਦੀ ਵੇਟ ਕਰਦੇ ਵੀ ਭਾਈ ਸਾਡੇ 5 ਕਿਲੋ ਜਾਂ 4 ਕਿਲੋ ਬਿਸਕੁਟ ਲੈ ਕੇ ਆਊਗਾ ਜਾਂ 3 ਕਿਲੋ ਲੈ ਕੇ ਆਊਗਾ। ਇਹਦਾ ਇੱਕ ਪਿਆਰ ਆ, ਬਜ਼ੁਰਗਾਂ ਨੇ ਰੀਤੀ ਰਿਵਾਜ ਇਹ ਬਣਾਇਆ ਹੋਇਆ ਹੈਂ, ਉਹ ਉੱਕਣੀ ਕੰਟੀਨਿਊ ਅੱਗੇ ਚੱਲ ਰਿਹਾ। ਮੈਂ ਕਹਿੰਦਾ ਵੀ ਇਹ ਸਾਡੀ ਸੋਝੀ ਤੱਕੇ ਰਹਿ ਜਾਣਾ ਜਦ ਤੱਕ ਅਸੀਂ ਹੈ। ਗਾਹਾਂ ਜਿਹੜੀ ਗਾਹਾਂ ਵਾਲੀ ਪੀੜ੍ਹੀ ਆ ਰਹੀ ਹੈ, ਆਹ ਚੀਜ਼ਾਂ ਤੋਂ ਵਿਸਰਦੀ ਜਾ ਰਹੀ ਹੈ। ਕੋਈ ਆਪਣਾ ਪੁਰਾਣਾ ਸੱਭਿਆਚਾਰ ਨਹੀਂ ਸੰਭਾਲ ਰਿਹਾ। ਜਿਵੇਂ ਹੁਣ ਪਹਿਲਾਂ ਸਮਝ ਲਓ ਵੀ ਆਹ ਤੀਆਂ ਦੇ ਸੰਧਾਰੇ ਸੰਧੂਰੇ ਜੇ ਦਿੰਦੇ ਹੁੰਦੇ ਸੀ, ਤੀਆਂ ਦੇ ਵਿੱਚ ਪੀਂਘਾਂ ਪਾਉਣੀਆਂ, ਸਾਰੀਆਂ ਕੁੜੀਆਂ ਨੇ ਇਕੱਠੀਆਂ ਹੋਣਾ ਪਿੰਡ ਦੀਆਂ ਨੇ, ਜਿਹੜੀਆਂ ਵਿਆਹ ਕੇ ਗਈਆਂ ਵੀਆਂ ਉਹ ਵੀ ਅਤੇ ਜਿਹੜੀਆਂ ਅਣਵਿਆਹੀਆਂ ਪਿੰਡ ਦੇ ਵਿੱਚ ਉਹ ਵੀ, ਫਿਰ ਪੀਂਘਾਂ ਝੂਟਣੀਆਂ, ਇੱਦਾਂ ਦੇ ਸਿਸਟਮ ਸਾਰੇ ਚੱਲਦੇ ਹੁੰਦੇ। ਤੇ ਹੁਣ ਤਾਂ ਇੱਕ ਫੋਰਮੈਲਿਟੀ ਤੌਰ 'ਤੇ ਪਿੰਡਾਂ ਪਿੰਡਾਂ 'ਚ ਲੱਗ ਗਏ ਮਨਾਉਣ ਤੀਆਂ, ਮਤਲਬ ਗਿੱਧਾ ਗੁੱਧਾ ਜਿਹਾ ਪਾ ਲੈਣਾ ਆਪਣਾ, ਗਾਣੇ ਗੂਣੇ ਵਜਾ ਕੇ ਨੱਚ ਲੈਣਾ ਇੱਦਾਂ, ਮਤਲਬ ਦੁਬਾਰਾ ਇੱਕ ਟਰੈਂਡ ਦੇ ਤੌਰ 'ਤੇ ਵਰਤਦੇ ਉਹਨੂੰ। ਮਤਲਬ ਉਹ ਨਹੀਂ ਹੈਗਾ ਵੀ ਜਿਹੜੇ ਆਪਣੇ ਰੀਤੀ ਰਿਵਾਜ ਤੇ ਉਸ ਹਿਸਾਬ ਨਾਲ ਨਹੀਂ ਕੰਮ ਚੱਲ ਰਿਹਾ, ਚੱਲ ਰਿਹਾ ਇੱਕ ਟਰੈਂਡ ਦੇ ਤੌਰ 'ਤੇ ਵੀ ਯਾਰ ਉਹਨਾਂ ਨੇ ਮਨਾ ਲਿਆ ਉੱਥੇ ਤੀਆਂ ਤਾਂ ਆਪਾਂ ਵੀ ਮਨਾ ਲੈਂਦੇ ਹਾਂ। ਹਾਂ, ਉਹ ਫਲਾਣੇ ਪਿੰਡ ਨੇ ਮਨਾ ਲਿਆ ਤਾਂ ਆਪਾਂ ਵੀ ਮਨਾ ਲੈਂਦੇ ਹਾਂ। ਜਿਹੜੀ ਅੰਦਰ ਤੇ ਹੁੰਦਾ ਨਾ, ਅੰਦਰਲੀ ਸਾਈਡ ਤੇ ਫੀਲਿੰਗ ਹੁੰਦੀ ਹੈ, ਉਹ ਫੀਲਿੰਗ ਨਹੀਂ ਹੈਗੀ।
ਹੱਥ ਲਿਬੜ ਗਏ।
ਕਿਆ ਹੈ, ਲੈ ਕੇ ਕਾਹਨੂੰ ਆਈ ਹੈ ਜੇ ਤਾਂ ਖਾਣਾ ਨਹੀਂ?
ਹੱਥ ਧੋ ਕੇ ਆ।
ਫਿਰ ਖਾ ਲਾ ਵੀ, ਤੈਨੂੰ ਕਿਹੜਾ ਰੋਕਿਆ ਪੁੱਤ? ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਹੁਣ ਤਾਂ ਬੁਲਾ ਦੇ। ਕਿ ਟੌਰ ਆ ਜੀ ਮੇਰੀ, ਦਿਖਾ ਦੇ, ਦਿਖਾਈ ਉਧਰ ਟੌਰ ਆ ਵੀ, ਟੌਰ ਆ ਜੀ ਮੇਰੀ, ਕਿ ਡੈਡੀ ਨਾਲ ਮੈਚਿੰਗ ਜੀ ਹੁੰਦੀ ਹੈ ਨਾ ਥੋੜੀ ਜੀ।
ਹੱਥ ਪੇ ਕੱਪੜਿਆਂ ਨੂੰ ਪੋਚ ਲਏ ਉਹਨੇ, ਆਪਣਿਆਂ ਨੂੰ ਵੀ।
ਚੱਲ ਪੁੱਤ, ਉੱਥੇ ਉਹ ਟੂਟੀ ਪਰ ਹੱਥ ਧੋ, ਚੱਲ ਚੱਲ ਚੱਲ। ਪਰ ਵੱਢ ਦਿੰਦੀ, ਚੱਲ ਵੱਢ ਦਿੰਦੀ।
ਕੌਲੀ 'ਚ ਪਾ ਕੇ ਲਿਆਉਂਦੀ ਮਾਮੀ ਤੇ।
ਯਾਰ, ਇਹ ਧੋਣ ਨੂੰ ਕਹੀ ਜਾਂਦੀ ਇਹਨੂੰ।
ਧੋ ਕੇ ਖਾ ਹੋ ਜੂ।
ਪਹਿਲਾਂ ਵੀ ਲੈ ਕੇ ਆਈ ਤੀ ਇਹ, ਮੈਨੂੰ ਕਹੀ ਜੀ ਵੀ ਮੈਨੂੰ ਸਮਝ ਨਹੀਂ ਲੱਗੀ।
ਹੱਥ ਧੋ ਲੈ, ਸਾਰੇ ਕੱਪੜਿਆਂ ਨੂੰ ਲਾਉਣੀ ਆ।
ਅਸਲ 'ਚ ਜਿਹੜਾ ਨਾ ਇਹਦੇ ਉੱਪਰ ਉਹਨਾਂ ਨੇ ਬਰਾਦਾ ਜਿਹਾ ਸਿੱਟਿਆ ਵਾ, ਰੀਤ ਮੇਰੇ ਕੱਪੜਿਆਂ ਨੂੰ ਲਾਈ ਪੁੱਤ, ਅੱਜ ਪਹਿਲੀ ਵਾਰ ਇਹ ਕੁੜਤਾ ਪਜਾਮਾ ਹਾਂ, ਤੇ ਆਹ ਇਹਦੇ ਤਾਂ ਹੋਰ ਵੀ ਹੈਗੇ ਆ, ਹੁਣ ਮੈਂ ਨਹੀਂ ਨਾ ਹੋਰ ਪਾ ਸਕਦਾ, ਮੈਂ ਤਾਂ ਜਿਹੜੇ ਇੱਕ ਵਾਰ ਪਾ ਲਏ ਪਾ ਲਏ।
ਆਪਣਿਆਂ ਨੂੰ ਲਾ ਲਵੇ ਉਹ।
ਆਪਾਂ ਜਿਹੜਾ ਬਰਾਦਾ ਘੇਰਿਆ ਮੈਂ, ਇਹ ਬਰਾਦਾ ਕਰਦਾ ਕੰਮ ਖਰਾਬ ਸਾਰਾ। ਉਹ ਬਰਾਦੇ ਨੂੰ ਇਹ ਮੰਨਦੀ ਨਹੀਂ ਬਰਾਦਾ ਖਾਣਾ।
ਹੱਥ ਧੋ ਲੈ ਹੁਣ ਨਾਲੇ।
ਲੈ ਹੁਣ ਇਹ ਹੋ ਗਿਆ ਸ਼ੂਗਰ ਫ੍ਰੀ ਹੋ ਗਿਆ। ਲੈ ਧੋਤਾ, ਸ਼ੂਗਰ ਫ੍ਰੀ ਬਣ ਗਿਆ। ਲੈ ਖਾ ਲੈ ਇਹਨੂੰ, ਲੈ ਫੜ, ਚੱਕ ਦੇ ਫੱਟੇ।
ਮੈਂ ਕਿਹਾ ਤਾਂ ਹੈਗਾ ਵੀ ਜ਼ਿਆਦਾ ਡੁੱਲ ਗਈ ਦਵਾਈ।
ਕੀ ਹੋ ਗਿਆ?
ਡੈਡੀ ਦੀ ਦਵਾਈ ਜ਼ਿਆਦਾ ਡੁੱਲ ਗਈ।
ਹਾਂ। ਲਿਆਓ ਜੀ।
ਦੋ ਚਮਚੇ ਕਿਆ ਹੁੰਦੇ?
ਚੁੰਨੀ ਤੇਰੀ ਪੋਚਾ ਲਾਉਂਦੀ ਜਾਂਦੀ ਹੈ ਥੱਲੇ।
ਹਾਂ, ਥੋੜਾ।
ਜ਼ਿਆਦਾ ਡੁੱਲੀ ਵੀ, ਹੁਣ ਵੀ ਡੁੱਲੀ ਹੋਈ ਆ ਦਵਾਈ ਉਹ। ਉਹ ਦੇ ਡੁੱਲੀ ਦਰਵਾਜ਼ੇ।
ਬਾਲ ਕੱਢੀ।
ਇਹਦੇ ਚ ਵਾਲ ਕਿੱਥੇ ਤੇ ਆ ਗਿਆ?
ਤੁਹਾਡੇ ਹੱਥ ਨੂੰ ਇਹ ਲੱਗਿਆ ਹੋਇਆ।
ਉਹ ਜਦ ਮੈਂ ਵੀ ਸਿਰ ਵਾਹ ਕੇ ਹਟਿਆ ਤਾ।
ਡੈਡੀ ਦੇ ਹੱਥ ਨੂੰ ਵੀ ਲੱਗਿਆ ਹੋਇਆ।
ਉਹ ਡੈਡੀ ਦੇ ਉਹਨੂੰ ਵੀ ਨਹੀਂ, ਜਦ ਮੈਂ ਖੋਲਿਆ ਨਾ ਇਹਦਾ ਢੱਕਣ ਜਾਂ ਵਿੱਚ ਤੇ ਕੱਢਿਆ, ਜਦ ਮੈਂ ਵੀ ਸਿਰ ਵਾਹ ਕੇ ਹਟਿਆ ਤਾਂ ਸ਼ਾਇਦ ਮੇਰਾ ਵੀ ਵਾਲ ਲੱਗ ਸਕਦਾ।
ਰੱਬਾ, ਇਹ ਕੁੜੀ ਨੂੰ ਕਦ ਅਕਲ ਆਉਣੀ ਹੈ?
ਕਿਆ ਹੋ ਗਿਆ ਹੁਣ?
ਖਾ ਇਹਨੂੰ ਛੇਤੀ ਛੇਤੀ।
ਬੱਥੀ ਲਿਬੜ ਜਾਣਾ ਇਹਨੇ ਤਾਂ।
ਲਿਬੜ ਗਈ ਬਸ।
ਚੁੰਨੀ ਫੇਰ ਥੱਲੇ, ਤੇਰੀ ਚੁੰਨੀ ਲਿਬੜ ਜਾਣੀ, ਪਤਾ ਨਹੀਂ ਜਦ ਤਾਂ ਦੇਖੀ ਜਾਂਦੀਆਂ ਬੜੇ ਪੰਨੇ ਵਾਲੀਆਂ ਲੈਣੀਆਂ, ਬੜੇ ਪੰਨੇ ਵਾਲੀਆਂ ਲੈਣੀਆਂ, ਹੁਣ ਸੰਭਲਦੀਆਂ ਨਹੀਂ।
ਆ ਤੁਸੀਂ ਵੀ ਨਹੀਂ ਹੱਥ ਇਹਦੇ ਚੱਜ ਨਾਲ ਧੋਤੇ।
ਉਹ ਇਹਨੇ ਆਪੇ ਧੋਤੇ, ਮੈਂ ਥੋੜ੍ਹਾ ਧੋਤੇ ਹੱਥ। ਇਹਨੇ ਧੋਤੇ ਹੱਥ ਤਾਂ ਆਪਣੇ ਆਪ।
ਆ ਸੰਦੀਪ ਹੋਰ ਮੰਗਾ ਲਾ ਇਹ।
ਮੰਗਾ ਹੋਊਗੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਆ ਹਾਲ ਆ ਜੀ?
ਗੋਲੀ ਲੈ ਲਈ?
ਡਾਊਨ ਜਿਹਾ ਹੀ ਲੱਗਦਾ ਵਾ।
ਡਾਊਨ ਜਿਹਾ ਹੀ ਲੱਗਦਾ, ਦਵਾਈਆਂ ਦੂਈਆਂ ਖਾਈ ਜਾ ਆਪਣੀਆਂ ਟਾਈਮ ਨਾਲ।
ਹਾਂ, ਦਵਾਈ ਉਹ ਲੈਣ ਲੱਗੀ ਜੀ।
ਹਾਂ।
ਅਜੀਬ ਚੱਕਰ ਜਿਹੇ ਆਈ ਜਾਂਦੇ ਨੇ।
ਮੈਂ ਤਾਂ ਹੀ ਕਹਿੰਦਾ, ਤੇ ਉਹ ਦਵਾਈ ਆਪਣੀ ਟਾਈਮ ਨਾਲ ਖਾ।
ਹਾਂਜੀ।
ਘਰ ਵਾਲੇ ਨੇ ਤੇਰੇ ਨੇ ਆ ਜਾਣਾ 2-4 ਮਹੀਨੇ ਤੱਕ, ਉਹਦੇ ਆਉਂਦਾ ਤੱਕ ਐਨ ਕਾਇਮ ਹੋ ਜਾ, ਕਿਤੇ ਵੀ ਤੂੰ ਚੱਕਰ ਖਾਈ ਜਾਵੇਂ ਫਿਰ।
ਨਹੀਂ, ਲੈ ਕੇ ਦਵਾਈ ਹੁਣ ਲੈਣ ਲੱਗੀ, ਪਏ ਦਵਾਈ ਉਹ ਲੈਣ ਲੱਗੀ।
ਹਾਂ। ਕਿਤੇ ਉਹ ਤੈਨੂੰ ਦਵਾਈ ਦਵਾਉਂਦਾ ਫਿਰੀ ਜਾਵੇ ਇੱਥੇ ਵੀ ਹਾਂ ਸੁਰਿੰਦਰ ਬਿਮਾਰ ਆ, ਦਵਾਈ।
ਉਹ ਤਾਂ ਉਹਦਾ
ਡਾਕਟਰਾਂ ਦੇ ਪਾਸ ਵਿਚਾਰਾ, ਡਾਕਟਰਾਂ ਦੇ ਪਾਸ ਹੁਣ ਵੀ ਪਿਆ ਵਾ, ਹੁਣ ਡੈਡੀ ਦਾ ਇਲਾਜ ਕਰਾਈ ਜਾਂਦਾ। ਫਿਰ ਤੈਨੂੰ
ਉਹਨੇ ਇਹਦਾ ਕਰਾਉਣਾ।
ਲੋੜ ਹੀ ਨਾ ਪਵੇ, ਅਰਦਾਸ ਕਰੋ ਬਾਬੇ ਮੂਹਰੇ। ਅਰਦਾਸ ਕਰੋ ਬਾਬੇ ਮੂਹਰੇ ਵੀ ਲੋੜ ਨਾ ਪਵੇ, ਜਦ ਤੱਕ ਠੀਕ ਹੋ ਜਾਵੇ, ਜਿਹੜੇ ਚੱਕਰ ਚੁੱਕਰ ਜੇ ਆਉਂਦੇ ਹਟ ਜਾਵੇ।
ਆ ਪ੍ਰੀਤ ਦਾ ਟਾਈਮ ਤਾਂ ਅੱਜ ਲਾ ਲਈ ਪ੍ਰੀਤ।
ਏ ਚੱਲ ਚੱਲੀਏ, ਬਹਿ ਗਈ ਇਹਦੇ ਵਿੱਚ ਸਾਧ ਕੇ। ਚੱਲ ਗੱਡੀ 'ਚ ਬੈਠ ਆ ਜਾ। ਹਾਂ, ਇਹਦੇ ਪਰ ਤਿੰਨ ਜਣੇ ਕਿੱਕਣਾ ਜਾਊਂਗੇ, ਮੈਨੂੰ ਇਹ ਦੱਸ ਪਹਿਲਾਂ। ਹਾਂ, ਤੂੰ ਹੋ ਗਈ ਇੰਨੇ ਜੋਗੀ, ਇਹਨੂੰ ਚਲਾਉਣ ਜੋਗੀ?
ਜਿਵੇਂ ਗੁਰਦੁਆਰੇ ਬੇਲ ਤੋਂ ਗਲਾਸ ਆਇਆ ਹੁੰਦਾ ਇੱਕ।
ਵਾਹਿਗੁਰੂ ਸਤਿਨਾਮ। ਦੱਬ ਲਿਆ ਹੋਣਾ ਤੁਸੀਂ ਬੇਲ ਵਾਲਾ ਕੋਈ, ਮੈਨੂੰ ਪਤਾ ਤੁਹਾਡਾ।
ਦੇਖ ਲਾ ਕਿੰਨਾ ਫੂਸ ਹੈ ਇਹਦੇ ਵਿੱਚ।
ਮੈਂ ਕਹਿੰਦਾ ਵੀ ਜਿੱਦਾਂ ਵਿਆਹ ਹੋਇਆ ਮੇਰਾ, ਇੱਕ ਵਾਰ ਆਪਾਂ ਨੇ ਸਹਿਜ ਪਾਠ ਕਰਾਇਆ ਤਾਂ, ਔਰ ਉਹ ਵੀ ਮੰਮੀ ਦਾ ਪਰ ਕਰਵਾਇਆ ਸੀ ਨਾ ਸਾਲਾਨਾ।
ਹਾਂ।
ਹਾਂ।
ਜਿਹੜਾ ਸਾਲ ਬਾਅਦ ਪੈਂਦਾ।
ਹਾਂ। ਚੱਲ ਹੁਣ ਪਿੰਦਰ ਦੇ ਆਏ ਤੇ ਆਪਾਂ ਰੰਗ ਰੂਪ ਜਾਂ ਤਾਂ ਮੈਂ ਮਕਾਨ ਦਾ ਬਦਲ ਕੇ ਨਾ, ਫਿਰ ਦੇਖਾਂਗੇ ਵੀ ਸਹਿਜ ਪਾਠ ਕਰਾਉਣਾ ਕਿ ਅਖੰਡ ਜਾਪ ਕਰਾਉਣਾ ਕਿ ਸੁਖਮਨੀ ਸਾਹਿਬ ਦੇਖ ਲਾਂਗੇ।
ਸਹਿਜ ਹੀ ਕਰਾ ਲਾਂਗੇ।
ਹਾਂਜੀ।
2 ਘੰਟੇ ਵਾਲਾ ਉਹ ਚੰਗਾ ਹੈ।
ਸਹਿਜ ਪਾਠ ਤੋਂ ਸੁਖਮਨੀ ਸਾਹਿਬ ਆ ਉਹ।
ਇੰਨਾ ਦਿਨ ਵਾਲਾ ਜਿਹੜਾ ਤਾਂ ਬਹਿ ਹੁੰਦਾ ਕਿਤੇ, ਹਾਂ। ਨਾ ਸੁਣ ਸਕਦਾ ਕੋਈ।
ਹਾਂ।
ਠੀਕ ਨਹੀਂ, ਮਹਾਰਾਜ ਦੀ ਬੇਅਦਬੀ ਹੁੰਦੀ।
ਨਾ ਨਾ, ਬੇਅਦਬੀ ਨਹੀਂ ਹੋਣ ਦੇਣੀ ਆਪਾਂ ਨੇ। ਆਪਾਂ ਸੁਣਾਂਗੇ ਪਾਠ ਜਿਹੜਾ ਵੀ ਕਰਾਉਣਾ, ਚਾਹੇ ਸਹਿਜ ਪਾਠ ਕਰਾਈਏ, ਚਾਹੇ ਸੁਖਮਨੀ ਸਾਹਿਬ ਦਾ ਜਾਪ ਕਰਾਈਏ।
ਨਾ ਨਾ। ਚਾਹੀਦਾ ਜੀ।
ਚੱਲੀਏ ਜੀ ਹੁਣ ਕਿ ਡੱਬੇ ਡੁੱਬੇ ਜੀ ਰੱਖਣੇ ਗੱਡੀਆਂ 'ਚ।
ਚਲੋ, ਮੈਂ ਹੱਥ ਮੂੰਹ ਸਾਫ਼ ਕਰ।
ਚੁੰਨੀ ਤੇਰੀ ਥੱਲੇ ਫਿਰੀ ਜਾਂਦੀ ਐ, ਉਹਨੂੰ ਬਰਾਬਰ ਕਰਕੇ ਲੈ ਲੈ ਇੱਕ ਵਾਰ।
ਬਰਾਬਰ ਆ।
ਸਵਾਹ ਬਰਾਬਰ ਆ।
ਨਾ ਬੜੇ।
ਜੇ ਬਰਾਬਰ ਹੋਵੇ ਫਿਰ ਤਾਂ ਇੱਕ ਲੜ ਦੋਹੇ ਥੱਲੇ ਵੱਜਣਾ ਥੱਲੇ।
ਲੈਣ ਲੱਗੇ ਕਹਿੰਦੇ ਬੜੇ ਬੰਨੇ ਦੀ ਲੈਣੀ ਹੈ।
ਹਾਂ, ਹੁਣ ਸੰਭਲਦੀ ਨਹੀਂ।
ਹੋ ਗਈ।
ਹੈਂ?
ਡੰਗਰ।
ਚੱਲ।
ਉਹ ਕੁੜੀ ਨਹੀਂ।
ਇਹ ਸਾਡੀ ਟਿੱਡੀ ਜੀ ਟਿਕਦੀ ਉਹ ਨਹੀਂ ਹੈਗੀ।
ਨਾ, ਇਹ ਨਹੀਂ ਟਿਕਦੀ।
ਇੱਕ ਵੀ ਇਹਨੂੰ ਮੈਂ ਹੱਜੀ ਚੀਜ਼ ਦਿੱਤੀ ਆ ਵੀ ਜਿਹੜੀ ਲਿਬੜ ਜਵੇ।
ਹਾਂ।
ਆਪ ਕੱਢ ਕੇ ਲਿਆਈ ਫਰਿੱਜ 'ਚ, ਸਵੇਰੇ ਵੀ ਚੱਕੀ ਫਿਰਦੀ ਸੀ ਇਹ।
ਪਹਿਲਾਂ ਵੀ ਚੱਕੀ ਫਿਰਦੀ ਸੀ।
ਹਾਂ।
ਉਰੇ ਆ ਜਾ, ਉਰੇ ਆ ਜਾ, ਕਿੱਲੇ ਲਾ ਦੇ ਤੇ ਕੱਪੜੇ ਲਾ ਦੇ, ਲਾ ਦੇ।
ਕੋਈ ਨਹੀਂ।
ਹਾਂ।
ਮੈਂ ਤਾਂ ਕਹੀਂ ਆਪੇ।
ਪੁੱਤ, ਮੇਰੇ ਕੱਪੜਿਆਂ ਨੂੰ ਨਾ ਲਾ, ਸੁਕਾ ਦੇ ਤੂੰ। ਜੇ ਤੂੰ ਆਪ ਹੱਥ ਧੋਆਈ ਫਿਰ ਕਿਆ ਹੋ ਗਿਆ? ਹੱਥ ਦਾ ਸੁਕਾ ਲਾ ਮੰਮੀ ਤੇ ਸਾਫ਼ ਕਰਾ ਲਾ ਹੱਥ।
ਇਹਨੂੰ ਨਾ ਸੱਚੀ ਗੱਲ ਆ, ਸਕੂਲ ਤੋਂ ਹੁਣ ਕੋਈ ਛੁੱਟੀ ਨਹੀਂ ਕਰਾਉਣੀ ਮੈਂ।
ਇਹ ਤਾਂ ਬੇਬਸੀ ਨੂੰ ਹੋਈਆਂ, ਸ਼ੌਂਕ ਨੂੰ ਥੋੜੋ ਕਰਾਈਆਂ। ਆ ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਵੀ ਚੱਲ ਚੱਲੀਏ। ਸਿਆਣਿਆਂ ਦੀ ਕਹਾਵਤ ਕਹਿੰਦੇ ਜੇ ਛਿੱਕ ਵੱਜ ਜਾਵੇ ਤਾਂ ਘਰ ਤੇ ਤੁਰਨਾ ਨਹੀਂ ਚਾਹੀਦਾ। ਹਾਂ, ਚਲੋ ਅੱਜ ਤਾਂ ਮੌਸਮ ਵੀ ਠੀਕ ਠਾਕ ਹੈ, ਤਾਂ ਕੱਲ੍ਹ ਡੈਡੀ ਬਹੁਤ ਗਰਮੀ ਸੀ ਨਾ।
ਛਿੱਕੇ ਦੇ ਖਾਈਏ, ਛਿੱਕੇ ਦੇ ਨਹਾਈਏ।
ਨਾ, ਛਿੱਕੇ ਤੇ ਖਾਈਏ।
ਬਾਟ ਰੱਖ ਲਈਏ।
ਨਹੀਂ, ਪੂਰੀ ਬੋਲ, ਕਹਾਵਤ ਕਿਆ ਹੈ?
ਛਿੱਕੇ ਤੇ ਖਾਈਏ।
ਹਾਂ।
ਛਿੱਕੇ ਤੇ ਨਹਾਈਏ।
ਹਾਂ।
ਬਾਟ ਨਾ ਤੁਰੀਏ ਕਰ ਛਿੱਕੇ।
ਬਾਹਰ ਨਾ ਤੁਰੀਏ ਘਰ ਤੇ।
ਬਾਟ।
ਅੱਛਾ।
ਬਾਟ, ਬਾਟ ਕਹਿੰਦੇ ਇਹਨੂੰ, ਤੁਰਨੇ ਨੂੰ ਬਾਹਰ।
ਹਾਂ, ਜ਼ਿਆਦਾ ਕਹਿੰਦੇ ਵੀ ਬਾਟ ਜਾਣਾ।
ਬਾਟ ਜਾਣਾ ਹੈ।
ਹਾਂ।
ਵੀ ਉਹ ਨਾ ਤੁਰੀਏ।
ਉਹ ਨਾ ਤੁਰੀਏ।
ਚਲ ਹੁਣ ਤੁਰਨਾ ਵੀ ਨਹੀਂ, ਹੁਣ ਮੂੰਹ ਮਿੱਠਾ ਕਰ ਲਓ ਭਾਈ। ਤੈਂ ਤਾਂ ਚੂਰੀ ਖਾ ਲਈ, ਮੈਨੂੰ ਵੀ ਖਿਲਾ ਦੇ ਚੱਕ ਕੇ। ਇਹ ਲੁਕੋ ਲੁਕੋ ਰੱਖੀ ਜਾਂਦੀ ਜੀ ਚੂਰੀ।
ਅੱਗੇ
ਇਹਦੀ ਭਾਬੀ ਨੇ ਚੂਰੀ ਬਣਾ ਕੇ ਦਿੱਤੀ ਤੀ ਵੀ ਪਹਿਲਾਂ ਉੱਧਰ ਲੁਕੋ ਕੇ ਰੱਖਤਾ ਡੱਬਾ, ਸਵੇਰ ਦਾ ਫਰਿੱਜ 'ਚ ਪਿਆ, ਹੁਣ ਗੱਡੀ 'ਚ ਰੱਖਤਾ। ਤੂੰ ਮੂੰਹ ਮਿੱਠਾ ਕਰਾ ਆਪਣੇ ਘਰ ਵਾਲੇ ਦਾ, ਚੱਲੀਏ। ਹਾਂ।
ਮੈਂ ਕਰਾਉਂਗੀ।
ਬਾਟ ਬੱਟ ਡੈਡੀ ਨੇ ਕਿਹਾ ਵੀ ਛਿੱਕੇ ਤੇ ਨਾਲ ਕਹਾਵਤ ਸੁਣਾਤੀ।
ਹਾਂ।
ਫੇਰ ਵੀ ਬਸ। ਦੇਸੀ ਘੀ 'ਚ ਚੂਰੀ ਕੁੱਟੀ ਹੋਈ ਹੈ ਜੀ।
ਅੱਗੇ ਜਾਂ ਬੜੇ ਤੁਰਦੇ ਸੀ।
ਹਾਂਜੀ।
ਤੇ ਉਹਨਾਂ ਨੇ ਜੇ ਤੁਰ ਤੁਰ ਕੇ ਛਿੱਕ ਵੱਜ ਗਈ ਤਾਂ ਚੀਨੀ ਦੇ ਦਾਣੇ ਪਾਉਣੇ।
ਮੂੰਹ ਮਿੱਠਾ ਕਰਨਾ ਹੁਣ।
ਜੁੱਤੀ ਖੋਲ੍ਹ ਲਈ।
ਓਹੋ, ਲਿਆਈ ਦੁਬਾਰਾ, ਮੈਂ ਜੁੱਤੀ ਨਹੀਂ ਖੋਲੀ।
ਬਸ ਕਰ।
ਡੈਡੀ ਨੇ ਗੱਲ ਮਾਰੀ ਹੈ, ਚੱਲ ਕੱਢ ਕੇ।
ਮੂੰਹ ਤੇ ਆ ਜਾ।
ਨਾ ਨਾ, ਜੁੱਤੀ ਖੋਲ ਕੇ।
ਕਈ
ਉਹ ਡੈਡੀ, ਉਹ ਤਾਂ ਮਿਲਣੀ ਨਹੀਂ ਚੂਰੀ, ਇਹ ਰਾਤ ਦੀ ਨਹੀਂ ਮਿਲੀ, ਹੁਣ ਤਾਂ ਸਹੀ।
ਤਾਂ ਜਾਨੀ ਬਹਿਣ ਬਹੁਤ ਹੁੰਦੇ ਨੇ ਹੁਣ।
ਤਾਂ ਲਿਬੜ ਜਾਣਾ।
ਹੁਣ ਤਾਂ ਦਿਨ ਪਰ ਦਿਨ
ਦੇਖੀ।
ਹੁਣ ਬਣੀ ਗੱਲ, ਹੁਣ ਪੀਸ ਨੂੰ ਜ਼ਿਆਦਾ ਬੜੇ ਨੂੰ ਹੱਥ ਪਿਆ। ਹਾਂ।
ਤਾਂ ਕੋਈ ਤੇ ਥੋੜੀ ਵੀ ਨੰਗੇ ਸਿਰ।
ਕਿਆ ਪਾਉਂਗੀ ਤੂੰ? ਛੱਡ ਪੁੱਤ। ਰੀਤ,
ਗਰਮੀ।
ਇਹ ਜ਼ਿਆਦਾ ਹੀ ਥੋੜੀ ਜਿਹੀ ਐਕਟਿਵ ਹੋ ਗਈ ਕੁੜੀ ਨਾ, ਇਹਨੇ ਸਾਨੂੰ ਐਕਟਿਵ ਕਰ ਦੇਣਾ ਜਿਹੜੇ ਹਿਸਾਬ ਨਾਲ ਐਕਟਿਵ ਹੁੰਦੀ ਜਾਂਦੀ ਹੈ।
ਐਕਟਿਵ ਕੀ, ਦਿਮਾਗ ਬਸ ਬਿਨਾ ਮਤਲਬ ਤੇ ਫਾਲਤੂ ਗੱਲਾਂ ਤੇ ਲਾਉਂਦੀ, ਪੜ੍ਹਾਈ ਤੇ ਤਾਂ ਲਾਉਂਦੀ ਨਹੀਂ।
ਚੱਲ ਕਿਧਰੇ ਤਾਂ ਲਾਉਂਦੇ ਆ, ਸੁਸਤ ਥੋੜੋ ਆ, ਨਲੀਆਂ ਥੋੜੋ ਚੋਂਦੀਆਂ।
ਜਿਹੜਾ ਜਵਾਕ ਉਹੀ ਜਾ ਕੇ ਕਿਤੇ ਗਈ, ਮੰਨ ਲਾ ਡੈਡੀ ਹੁਣ ਹਸਪੀਟਲ 'ਚ ਦੀ ਇਹ, ਉੱਥੇ ਉਹੀ ਰੋਈ ਜਾਂਦੀ, 4 ਦਿਨ ਪਏ ਰਹੇ ਆਪਾਂ ਨਲੀਆਂ ਪੂੰਝੀ ਜਾਂਦੇ, ਇਹਨੂੰ ਚੁੱਪ ਕਰਾਈ ਜਾਂਦੇ, ਕਦੇ ਉਹਦੀ ਗੋਦੀ 'ਚ, ਕਦੇ ਉਹਦੀ ਗੋਦੀ 'ਚ, ਉਹ ਜਿਹੇ ਨਿਆਣੇ ਨੂੰ ਵੀ ਕਿਆ ਕਰੂੰਗੇ।
ਹਾਂ। ਹਾਂ। ਉਹ ਵੀ ਆਹ ਤਾਂ ਇਹਦੀ ਮੌਜ ਰਹੀ ਹੈ।
ਗਰਮੀ ਬਹੁਤ ਆ, ਚੱਲੀਏ।
ਨਾ ਗੋਦੀ।
ਚੂਰੀ ਵੀ ਖਾ ਲਈ ਹੁਣ ਤਾਂ।
ਚਲੋ ਜੀ, ਚਲੋ ਚਲੋ, ਬੈਠੋ ਬੈਠੋ ਗੱਡੀ 'ਚ, ਗੇਟ ਖੋਲੋ ਜਾ ਕੇ।
ਗੇਟ ਗੱਡੀ 'ਚ ਐ ਨਹੀਂ ਬੈਠ ਹੋਣਾ।
ਹਾਂ।
ਅੱਗ ਲੱਗੀ ਪਈ ਗੱਡੀ ਚਲਾ ਹੋਣੀ ਪਹਿਲਾਂ।
ਟਾਕੀਆਂ ਖੋਲਦੇ, ਹਵਾ ਚੱਲਦੀ, ਹਵਾ ਕਰਾਸ ਹੋ ਜਾਣੀ ਵਿੱਚ ਨੂੰ।
ਹਾਏ।
ਸਾਰਾ ਕੁਝ ਵਿੱਕੀ ਓ ਕਰੂਗਾ, ਆਪਣੇ ਦਿਮਾਗ ਤੇ ਕੰਮ ਲੈਣੀ ਨਹੀਂ ਪੂਰਾ।
ਹੋਰ ਚਾਬੀ ਚਲਾਉਣੀ ਆਉਂਦੀ ਮੈਨੂੰ।
ਹਾਂ, ਚਲਾਉਣੀ ਨਹੀਂ ਆਉਂਦੀ ਚਾਬੀ। ਇਹਨਾਂ ਨੂੰ ਟਾਕੀਆਂ ਖੁੱਲੀਆਂ ਛੱਡ ਦੇ 2 ਮਿੰਟ, ਇੰਨੇ 'ਚ ਹਵਾ ਲੰਘ ਜਾਣੀ ਗੱਡੀ 'ਚ ਨੂੰ।
ਇਹ ਸੰਜੀਵ ਗੱਡੀ ਦੀ ਕਰੇ ਨਹੀਂ ਭਰਜਾਈ।
ਹਾਂ, ਜੇ ਤਾਂ ਸਿਖਾਤੀ ਗੱਡੀ ਮੈਂ ਤਾਂ ਬਸ ਖਤਮ ਆ ਫਿਰ। ਫਿਰ ਤਾਂ ਖਤਮ ਆ, ਜਦ ਤਾਂ ਬੀਪੀ ਵਧੀ ਕਰ ਰਿਹਾ ਨਾ, ਗੱਡੀ ਚੱਕ ਕੇ ਇੱਧਰ ਨੂੰ ਭੱਜਿਆ ਹੀ ਕਰਨਾ।
ਉਹ ਜਾਂਦੀ ਹੈ।
ਉਹ ਹੁਣ ਤਾਂ ਮੇਰੀ ਗੱਲ ਸੁਣ, ਹੁਣ ਤਾਂ ਜੇ ਇਹਦਾ ਬੀਪੀ ਵੱਧਦਾ ਹੈ, ਇਹ ਜ਼ਿਆਦਾ ਤੋਂ ਜ਼ਿਆਦਾ ਜੇ ਮੇਰਾ ਵੀ ਨਾਲੇ ਬਰਾਬਰ ਬੋਲੀ ਜਾਵਾਂ, ਇਹ ਦਰਵਾਜ਼ਾ ਲਾ ਲੈਂਦੀ ਅੰਦਰ, ਆਪਣਾ ਦਰਵਾਜ਼ਾ ਲਾ ਕੇ ਅੰਦਰ ਬਹਿ ਜਾਂਦੀ ਹੈ। ਚੱਲ ਮੈਂ ਲੰਘ ਜਾਂਦਾ। ਕਈ ਵਾਰ ਇਹਦਾ ਕੱਲੀ ਦਾ ਬੀਪੀ ਵਧਿਆ ਬੰਦਾ, ਮੈਂ ਢਿੱਲਾ ਜਾ ਕੇ ਲੰਘ ਜਾਂਦਾ, ਪੌੜੀ ਉਤਰ ਜਾਂਦਾ, ਇੱਕ ਚੁੱਪ ਸੌ ਸੁੱਖ।
ਹਾਂ।
ਜੇ ਗੱਡੀ ਸਿੱਖ ਗਈ ਨਾ ਤਾਂ ਨੂੰ ਆਜੀ ਕਰਨਾ ਗੱਡੀ ਚੱਕ ਕੇ ਮੈਂ ਕਿੱਥੇ ਨੂੰ ਜਾਊਂਗਾ। ਮੈਂ ਮਗਰ ਬੱਸ ਚੜ੍ਹ ਕੇ ਆਊਂਗਾ ਫਿਰ ਇਹਨੂੰ ਬਣਾਉਣ। ਇਹ ਤਾਂ ਵਧੀਆ ਨਹੀਂ ਸਿੱਖੀ ਕੁਛ।
ਅੱਛਾ।
ਇੱਕ ਪੰਗਾ ਥੋੜ੍ਹਾ ਆ।
ਅੱਛਾ।
ਹੁਣ ਤਾਂ ਇਹ ਅੰਦਰ ਵੜ ਜਾਂਦੀ ਕਮਰੇ 'ਚ।
ਇਹ ਗੱਡੀ ਲੈ ਕੇ ਜਾਇਓ।
ਇਹ ਤਾਂ ਹੀ ਨਹੀਂ ਸਕੂਟਰੀ ਸਿਖਾ, ਮੈਨੂੰ ਨਹੀਂ ਤਾਂ ਪਤਾ।
ਮੈਂ ਗੱਡੀ ਲੈ ਕੇ।
ਉਹ ਸਕੂਟਰੀ ਤਾਂ ਸਿਖਾ ਦੂੰ, ਸਕੂਟਰੀ ਤਾਂ ਉਰੇ ਆਉਣੀ ਨਹੀਂ ਹੈਗੀ।
ਹਾਂ।
ਸਕੂਟਰੀ ਤਾਂ ਨਹੀਂ ਇੱਥੇ ਤੱਕ ਪਹੁੰਚਣੀ।
ਅੱਛਾ।
ਹਾਂ, ਗੱਡੀ ਤਾਂ ਪਹੁੰਚ ਜੂਗੀ, ਗੱਡੀ 'ਚ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਤੇਲ ਹੁੰਦਾ ਹੀ ਹੈ। ਇਹ ਤਾਂ ਪੰਗਾ ਛਿੜ ਜੂ ਮੇਰੀ ਜਾਨ ਨੂੰ।
ਮੈਂ ਆਪਣੀ ਧੀ ਨੂੰ ਗੱਡੀ ਸਿਖਾਉਂ।
ਦਸ ਵੀ ਖੰਨੇ ਤੱਕ ਚਲੇ ਗਈ ਹੈ
ਹਾਂ, ਉਹ ਔਰ ਡੈਡੀ ਪੈ ਜਾਂਦਾ 40 ਕਿਲੋਮੀਟਰ ਦੇ ਲਗਭਗ ਪੈ ਜਾਂਦਾ ਸਫ਼ਰ।
ਘੱਟ।
ਹੁਣ ਸਕੂਟਰੀ ਦੇ ਵਿੱਚ ਰੱਖਣੀ ਉਹਦੇ 'ਚ ਬੈਟਰੀਆਂ, ਐਂ ਤਾਂ ਚੱਲੀ ਜਾਂਦੀ ਉਹ 60 ਕਿਲੋਮੀਟਰ ਦੇ ਲਗਭਗ।
ਹਾਂ। ਹਾਂ। ਇਹ ਵੀ ਬੈਟਰੀ ਵਾਲੀ ਉਹ ਹੈ।
ਚਲਾਈ ਨਹੀਂ ਨਾ ਸੀ ਇੰਨੀ ਲੰਬੀ, ਡਰ ਤਾਂ ਡਰੇ ਆ।
ਹਾਂ।
ਪੈਟਰੋਲ ਆ ਚਾਹੇ ਡੀਜ਼ਲ ਆ, ਸਾਨੂੰ ਐਂ ਪਤਾ ਵੀ ਹਰ 10 ਕਿਲੋਮੀਟਰ ਬਾਅਦ ਪੰਪ ਮਿਲ ਜਾਣਾ, ਕੋਈ ਹੀਲਾ ਵਸੀਲਾ ਹੋ ਜਾਣਾ।
ਮੈਂ ਕਿੰਨੇ ਮੈਂ ਨਹੀਂ ਚਲਾਉਂਦਾ ਫਿਰ।
ਹਾਂ, ਇਹੋ ਜਿਹਾ ਕੋਈ ਇਲੈਕਟ੍ਰਿਕ ਬਾਈਕ ਹੈ, ਇਹਦਾ ਕਿਆ ਪਤਾ ਕਿੱਥੇ ਖੜ੍ਹ ਜਾਣਾ ਇਹਨੇ, ਕਿੱਥੇ ਨਹੀਂ ਖੜ੍ਹ ਜਾਣਾ, ਫੇਰ ਕਿੱਥੇ ਤੇ ਹੀਲਾ ਕਰੂੰਗੇ।
ਕੋਈ ਪਤਾ ਨਹੀਂ।
ਹਾਂ, ਫਿਰ ਦੇਖੀ ਜਾਊਂਗੇ ਆਲੇ ਦੁਆਲੇ ਨੂੰ।
ਤਾਂ ਹੀ ਨਹੀਂ।
ਚੱਲੀਏ।
ਚੱਲ ਚੱਲ, ਗੇਟ ਤਾਂ ਖੋਲ੍ਹ ਲੈ ਯਾਰ, ਕਿਉਂ ਵੀ ਮੈਂ ਖੋਲ੍ਹਾਂ? ਹਾਏ।
ਮੈਂ ਕਰ ਲੂੰਗੀ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਂਹ ਚੱਲ ਕੇ ਮਿਲਦੇ ਆ ਜੀ। ਠੰਡੇ ਠੰਡੇ ਪਾਣੀ 'ਚ ਨਹਾਉਣਾ ਚਾਹੀਏ, ਗਾਣਾ ਆਵੇ ਚਾਹੇ ਨਾ, ਪਰ ਗਾਉਣਾ ਚਾਹੀਏ। ਪਹੁੰਚ ਗਏ ਜੀ ਸ਼ਹਿਰ ਖਮਾਣੋ 'ਚ। ਤੇ ਸੰਦੀਪ ਕਹਿੰਦੀ ਵੀ ਰਸਤੇ 'ਚ ਉੱਧਰ ਨੂੰ ਲੁਧਿਆਣੇ ਨੂੰ ਜਾਂਦੇ ਜਾਂਦੇ ਨਾ ਨਹਿਰ ਪਰ ਜਾਣਾ ਸੀ ਸਾਰਾ ਰਸਤੇ 'ਚ ਵੀ ਕੋਈ ਦੁਕਾਨ ਨਹੀਂ ਮਿਲਣੀ ਆਪਾਂ ਨੂੰ ਜਿੱਥੇ ਤੇ ਆਪਾਂ ਕੋਈ ਮਠਿਆਈ ਵਗੈਰਾ ਜਾਂ ਫਰੂਟ ਵਗੈਰਾ ਲੈਣੇ ਆ, ਵੀ ਮੈਂ ਇੱਥੇ ਤੇ ਲੈ ਚੱਲਦੇ ਹਾਂ। ਮੈਂ ਕਿਹਾ ਵੀ ਚੱਲ ਯੂਅਰ ਵਿਸ਼, ਜਿਵੇਂ ਤੇਰਾ ਚਿੱਤ ਕਰਦਾ ਉਵੇਂ ਸਹੀ। ਤੇ ਹੁਣ ਲਓ ਜੀ, ਬਿਸਕੁਟ ਤਾਂ ਮੂਹਰੇ ਹੀ ਪਏ ਆ। ਇਹ ਬਣਾਉਣੇ ਤਾਂ ਇਸ ਵਾਰ ਆਪਣੇ ਤੇ ਥੋੜ੍ਹਾ ਜਿਹਾ ਡੈਡੀ ਕਰਕੇ ਉਲਝ ਗਏ ਜੀ। ਕੋਈ ਸਾਡੇ ਪਿੰਡ ਵੀ ਇੱਥੇ ਬਿਸਕੁਟ ਬਣਾਉਣ ਵਾਲੀ ਭੱਠੀ ਲੱਗੀ ਜੀ, ਇਸ ਬਾਰੇ ਬੰਦਿਆਂ ਨੇ ਲਾਈ ਆ। ਤੇ ਹੁਣ ਸਾਰ ਲਾਂਗੇ। ਹੁਣ ਜਿਹੜੇ ਕੰਮ ਨਿਬੇੜਨ ਵਾਲੇ ਉਹ ਤਾਂ ਕਰਨੇ ਪੈਣੇ, ਬਣਾਉਣ ਦਾ ਟਾਈਮ ਰਿਹਾ ਨਹੀਂ।
ਆਹ ਤਾਂ ਟੁੱਟੇ ਜਿਹੇ ਵੀ
ਆਹ ਦੇਖ ਲਾ, ਆਹ ਲੈ ਲਾ, ਤੇਰੀ ਇੱਛਾ ਜਿਵੇਂ ਤੂੰ ਮੈਨੂੰ ਨਾ ਬਾਅਦ ਚ ਕਹੀ ਜਾ ਵੀ ਕੰਜੂਸੀ ਕਰੀ ਜਾ, ਐਂ ਕਰਿਆ, ਜਿਹੜੇ ਮਰਜ਼ੀ ਲੈ ਲਾ। ਇਹ ਟੇਸਟ ਦੇਖ ਲੈ, ਕੋਈ ਇਹਨਾਂ ਦਾ ਕੋਈ ਖੁੱਲ੍ਹਿਆ ਦਾ ਟੇਸਟ ਹੋਊਗਾ ਇਹਨਾਂ ਦਾ ਪਤਾ ਕੁਛ?
ਟੇਸਟ ਵਗੈਰਾ।
ਜੇ ਚੈੱਕ ਕਰਨੇ ਹੁਣ, ਇਹ ਖੁੱਲ੍ਹਾ ਹੈ ਨਹੀਂ ਪੈਕਟ।
ਉਹ ਵਾਲੇ ਦੇ ਉਹ ਸੇਮ ਹੀ ਆ।
ਇਹ ਥੋੜ੍ਹੇ ਜਿਹੇ ਭੱਠੀ 'ਚ ਜ਼ਿਆਦਾ ਰੜੇ ਹੋਏ ਲੱਗਦੇ, ਉਹ ਘੱਟ ਆ।
ਠੀਕ ਆ।
ਉਹ ਚਿੱਟੇ ਚਿੱਟੇ ਜਿਹੇ ਲੱਗਦੇ, ਜ਼ਿਆਦਾ ਰੜੇ ਹੋਏ ਲੱਗਦੇ ਮੈਨੂੰ ਭੱਠੀ 'ਚ।
ਚਲ ਆਹੀ ਲੈ ਲਈ।
ਆਹ ਲੈ ਲਾ।
ਹਾਂ, ਅੰਦਰ ਹੋਰ ਵੀ ਲੈਣਾ ਸਮਾਨ।
ਲੋ ਜੀ, ਇੱਧਰ ਚੱਲ ਰਿਹਾ ਕੰਮ। ਪਕੌੜੇ ਖਾਓ, ਮਿੱਠੀਆਂ ਜਲੇਬੀਆਂ ਕੱਢੀਆਂ ਪਈਆਂ ਤਿੰਨ ਪ੍ਰਕਾਰ ਦੀਆਂ। ਆਹ ਤਾਂ ਬਾਲੂਸ਼ਾਹੀ ਟਾਈਪ ਆ। ਬਾਕੀ ਰੀਤ ਆ ਗਈ ਨਾਲ, ਹੁਣ ਇਹਨੇ ਇੱਥੇ ਮੰਗਣਾ ਸਮਾਨ ਮੇਰੇ ਤੇ ਵੀ ਆਹ ਖਾਣਾ, ਮੈਂ ਉਹ ਖਾਣਾ,
ਕਿਲੋ ਹੀ ਲਵਾਂਗੇ ਦੋ।
ਦੇਖੀ ਜਾਊਗੀ ਸਿਸਟਮ। ਲਓ ਜੀ,
ਜਿਹੜੀ ਮਠਿਆਈ ਲੈਣੀ
ਤੂੰ ਦੇਖ ਕਿਆ ਲੈਣਾ, ਇੱਥੇ ਤਾਂ ਮਠਿਆਈ ਦਾ ਹਿਸਾਬ ਹੀ ਨਹੀਂ ਕੋਈ।
ਆ ਹੀ ਲੈ ਲੈਣੀ।
ਹਾਂ, ਕਿਆ ਪਤੀਸਾ? ਕਿਹੜੀ?
ਕਾਜੂ ਪਿਸਤਾ।
ਕਾਜੂ ਪਿਸਤਾ ਨਹੀਂ, ਦੂਆ ਦੇ ਦੇ ਯਾਰ, ਕਾਜੂ ਪਿਸਤਾ। ਹਾਂ,
ਹਾਂ ਹਾਂ, ਦੇ ਦੋ ਇੱਕ ਡੱਬਾ।
ਇੱਕ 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 ਡੱਬਾ ਦੇ ਦੋ। ਲਓ ਵੀ, ਮਿੱਠਾ ਖਾ ਖਾ ਕੇ ਆਹ ਘਰ ਵਾਲੀਆਂ ਮਿਕਸ ਜੇ ਪਕੌੜੀਆਂ ਜੀਆਂ ਵਿੱਚ ਆ, ਰਸਤੇ 'ਚ ਮੂੰਹ ਦਾ ਵੱਜਦਾ ਜਾਈ ਜਾਊਗਾ।
ਹੋਰ ਕੁਛ ਲੈਣਾ? ਕਟਰ ਔਰ ਗਿਰੀ।
ਗਿਰੀ ਗਿਰੀ ਕਟਰ ਨਹੀਂ, ਹੋਰ ਕੁਛ
ਆਹਾ ਗਿਰੀ ਪਕੌੜਾ ਔਰ ਕਟਰ।
ਜਿਵੇਂ ਮਰਜ਼ੀ। ਕਟਰ ਨਹੀਂ ਯਾਰ, ਕਟਰਾਂ ਨੂੰ ਤੈਂ ਕਟਰ ਖਾਣੇ ਤਾਂ ਲੈ ਲੈ।
ਨਹੀਂ,
ਫਿਰ ਕਟਰ ਕਟਰ ਕਾਹਨੂੰ ਕਰੀ ਜਾਂਦੀ? ਹੋਰ ਸਮਾਨ ਵੀ ਦੇ ਲੈ। ਆਹ ਵੀ ਗਿਰੀ ਪਈ ਆ, ਆਹ ਵੀ ਪਈ ਆ, ਆਹ ਵੀ ਪਈ ਆ, ਆਹ ਵੀ ਪਈ ਆ, ਸਾਰਾ ਕੁਛ ਪਿਆ।
ਗਿਰੀ ਯਾਰ, ਗਿਰੀ ਪਕੌੜਾ ਕਰਾਉਣਾ ਇਕੱਠਾ।
ਕੋਈ ਉੱਪਰ ਤੇ ਦਾਲ ਦੂਲ ਪਵਾ ਲੈ ਵਿੱਚ,
ਹਾਂ, ਕਹਿ ਦਿੰਦੀ।
ਕੋਈ ਆਈਟਮ ਪਵਾ ਤਾਂ ਸੀ। ਕਟਰਾਂ ਨੂੰ ਦੇਖੀ ਜਾਂਦੀ ਆ, ਕਟਰ ਖਾਣੇ ਆ ਹੁਣ, ਕਟਰ ਕਿੱਥੇ ਖਾ ਹੋਣੇ।
ਇੱਕ ਨਾ ਆਹ ਦਾਲ ਆ ਰਹਾ ਗਿਰੀ ਮਿਕਸ ਕਰ ਦਿੰਦੀ, 50 ਕੁ ਰੁਪਏ ਦੀ ਕਰ ਦੋ।
50 ਕੁ ਰੁਪਏ ਦੀ ਕਰ ਦੋ। ਆ ਮੋਟੀ ਮੋਟੀ ਦਾਲ ਆਰਾ ਸੈਂਟਰ ਵਾਲੀ ਗਿਰੀ ਫੁੱਲ ਕਾਲੀ ਜਿਹੜੀ ਹੁੰਦੀ, ਕਹਿਣ ਦਾ ਭਾਵ। ਹਾਂਜੀ ਹਾਂ,
ਹਾਂ, ਆਹ ਤੇ ਦਾਲ ਵਾਲੀ ਦਾਲ।
ਹਾਂ, ਤੈਂ ਕਿਆ ਲੈਣਾ?
ਇਹਨਾਂ ਨੂੰ ਦੇਖ ਕੇ ਤਾਂ ਜੀ ਮੂੰਹ 'ਚ ਪਾਣੀ ਜਾਈ ਜਾਂਦਾ, ਪਰ ਕਰਨਾ ਕੰਟਰੋਲ ਹੀ ਪੈਣਾ।
ਉਹ ਨਹੀਂ ਲੈਣਾ।
ਇਹ ਸ਼ੂਗਰ ਖਰਾਬ ਕਰਦੀ ਨਾ। ਪਰ ਤੁਸੀਂ ਵੀ ਐਨ ਰੰਗ ਢੰਗ ਦੇ ਪਾ ਕੇ ਬਣਾਉਂਦੇ ਆ ਵੀ ਇਹਨੂੰ ਬੰਦਾ ਦੇਖ ਕੇ ਐਂ ਕਹੀ ਜਾਵੇ ਵੀ ਕਦ ਪਾ ਲਵਾਂ ਮੂੰਹ 'ਚ, ਮੂੰਹ 'ਚ ਕਦ ਪਾ ਲਵਾਂ। ਲੋ ਜੀ, ਇੱਧਰ ਗਿਫਟ ਆ ਤੇ ਪੈਕ ਕਰੇ ਪਏ ਸਾਰੇ। ਕਿਆ ਕਰਦੇ ਆ ਇੰਨਾ ਕੁਛ, ਕਿਆ ਕਰਾਉਣ ਨੂੰ ਕਹਿੰਦੀ ਇਹ?
ਇੱਕ ਆਹ ਲੈਣ ਨੂੰ ਕਹਿੰਦੀ ਇਹ।
ਹਾਂ, ਇਹਨੇ ਕਿਆ ਕਿਆ ਇਹਦੇ 'ਚ ਭਲਾ?
ਇਹਦੇ ਹੁੰਦੀਆਂ।
ਕਿਆ ਇਹਦੇ 'ਚ? ਤੂੰ ਦੱਸੀ ਕਿਆ ਇਹਦੇ 'ਚ? ਹਾਂ, ਚੀਜ਼ੀ ਹੁੰਦੀ ਆ, ਬਾਤੀ ਨਹੀਂ ਹੁੰਦੀ।
ਫੋਨ 'ਚ ਦੇਖਿਆ।
ਅੱਛਾ,
ਆਈ ਲੈ ਹੁੰਦੇ।
ਆਹ ਜੇ ਹੁੰਦਾ।
ਤੇ ਇਹਦਾ ਮਤਲਬ ਤੇਰਾ ਫੋਨ ਦੇਖਣਾ ਬੰਦ ਕਰੀਏ?
ਹਾਂ, ਇੱਕ ਆ ਦੇ ਦਿਓ, ਇੱਕ ਆ ਬਿਸਕੁਟ ਆ, ਉਹ ਡੱਬਾ ਦੇ।
ਹਾਂ, ਵਾਹਿਗੁਰੂ ਸਾਹਿਬ।
ਇੱਕ ਆ ਕੁੜੀ ਦਾ।
ਬਸ ਇੱਕ ਉਹ ਵੀ ਤਾਂ ਹੈਗੇ ਤੇ ਨਮਕੀਨ ਜੀ ਪੈਕ ਕਰਵਾਈ ਸੀ। 520 ਰੁਪਇਆ ਤੂੰ ਹੁਣ ਪਰਸੋਂ ਤੇ ਛੱਡਿਆ ਹੀ, ਹੁਣ ਦੇਖਿਆ ਮੈਨੂੰ ਹੁਣ ਉਹ ਕਰਨਾ ਪੈਣਾ ਗੂਗਲ ਪੇ ਨਾ।
ਕਰ ਦੂੰਗੀ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਹੁਣ ਕੇਲੇ ਕੂਲੇ ਵਾਲਾ ਕੰਮ ਵੀ ਇੱਥੇ ਹੀ ਨਿਬੇੜਦੇ।
ਹਾਂ, ਕੇਲੇ ਵੀ ਲੈ ਲਓ।
ਬੜੀ ਸਾਰੀ ਦਰਜਨ ਪਵਾਈ।
ਕੀ ਰੇਟ ਆ ਕੇਲੇ? ਕੇਲੇ ਕੀ ਰੇਟ ਆ? ਆ ਕਰ ਦੋ ਬੜੀ।
ਆਹ ਮੈਂ ਕਹਿੰਦਾ ਆਹ ਠੀਕ ਹੈ ਇੱਧਰ ਯਾਰ, ਆ ਦੇ।
ਆਹ ਵਾਲੀ ਕਰਾ ਲੈਂਦੇ ਆ।
ਹਾਂ, ਤੇ ਖੜ ਜਾ, ਖਿੱਚ ਉੱਪਰ ਨੂੰ, ਉੱਪਰ ਨੂੰ ਹੋਰ ਖਿੱਚ ਲਾ, ਹੋਰ ਖਿੱਚ ਲਾ।
ਇਹਨਾਂ ਨੂੰ ਮੈਂ ਢੰਗ ਆ, ਇਹਨਾਂ ਨੂੰ ਮੈਂ ਢੰਗ ਆ।
ਇਹਨਾਂ ਨੂੰ ਢੰਗ ਨਹੀਂ ਹੈਗਾ, ਮੇਰਾ ਹੱਥ ਨਹੀਂ ਫਰੀ ਹੈਗਾ, ਚੱਕਰ ਤਾਂ ਇਹ ਹੈ।
ਆਹ ਵਾਲੀ ਦੋ ਦਰਜਨਾਂ ਕਰ ਦੋ। ਨਾ ਇਕੱਠੀ ਹੋ ਪਾਉਣੀ।
ਕਿੰਨੇ ਦੀ ਕਿਹਾ ਉਹਨਾਂ ਦਰਜਨ?
100 ਦੀ ਦੋ ਦਰਜਨ।
ਬਸ ਠੀਕ ਆ। ਉਹ ਪਹਿਲਾਂ 100 ਤੋਂ 2 ਕਿੱਲੋ ਦਿੰਦੇ ਤੇ ਅੱਜ 100 ਦੀਆਂ 2 ਦਰਜਨਾਂ ਹੋ ਗਈਆਂ। ਅਮਰੂਦ ਤਾਂ ਸੁੱਕ ਗਏ ਪਏ ਇੱਥੇ ਹੀ। ਹੈ ਦੇਸੀ ਉਹ ਹੈ।
ਉਹਦਾ 1.5 ਕਿਲੋ 200 ਦੇ ਕਰ ਦੋ। ਉਹ ਪਰੇ ਨੇ, ਉਹ ਪਰੇ ਨੇ। 100 ਰੁਪਏ ਕਿਲੋ। ਦੋ ਦਰਜਨ ਕਿ ਨਹੀਂ, 2 ਕਿਲੋ ਕਰਨੀ?
ਦੋ ਦਰਜਨਾਂ ਕਰ
150 ਦੀ ਹੋ ਗਈ, 3 ਕਿਲੋ ਵਜਨ।
3 ਕਿਲੋ ਵਜਨ 50 ਰੁਪਏ ਕਰ ਦੇ।
ਠੀਕ ਹੈ। ਕੇਲੇ ਕੂਲੇ ਲੈ ਕੇ ਜੀ ਹੁਣ ਜਾਣ ਦੀ ਤਿਆਰੀ, ਪਰ ਇੱਥੇ ਜਾਮ ਲੱਗ ਗਿਆ ਆ। ਪਤਾ ਨਹੀਂ ਕਾਹਤੇ ਖੜਾ ਬਾਈ ਆ ਉਹਦੇ ਵਾਲਾ ਕੁਲਫੀ ਗਰਮਾ ਗਰਮ ਕਿ ਬੰਦ ਹੋ ਗਈ। ਧੂਫ ਲਾ ਕੇ ਆਇਆ ਬਾਈ ਸਾਜਰੇ ਸਾਜਰੇ ਖੜ ਗਈ। ਅੱਛਾ, ਡਰਾਈਵਰ ਅਣਜਾਣ ਆ ਤਾਂ ਖੜੀ ਆ। ਹੁਣ ਚੱਲੂਗੀ। ਪਹਿਲਾਂ ਡਰਾਈਵਰ ਦੂਆ ਬਹਿ ਗਿਆ ਤਾਂ ਹੈਂ।
ਲਓ ਜੀ ਲਓ, ਗੱਡੀ ਖੋਲ ਦਿੰਦਾ ਮੈਂ। ਖੁੱਲ ਗਈ ਜੀ। ਸਤਨਾਮ ਵਾਹਿਗੁਰੂ।
ਆਹ ਸਮਾਨ ਨਾ ਉੱਧਰ ਨੂੰ ਕਰ ਲਾ, ਉੱਧਰ ਨੂੰ ਬੈਠ।
ਇਹ ਤਾਂ ਕੇਲੇ ਇਹਨੇ ਵੀ ਖਾਣੇ ਹੋਣੇ ਆ। ਦੇਖਿਆ, ਮੈਂ ਉਲਝਾਤੀ ਤੇ ਨਾ ਉੱਥੇ ਕਹਾਣੀ ਤਾਂ ਹੁਣ।
ਹਾਂ।
ਮੈਂ ਤੈਨੂੰ ਕਿਹਾ ਵੀ ਤੂੰ ਦੋ ਦਰਜਣਾ ਕਹਿ ਤਾ, ਉਹਨੇ ਵੀ ਪਹਿਲਾਂ ਕਿਆ ਚੱਕਰ ਦਾ ਕਿਹਾ ਤੇ ਬਾਅਦ ਚ ਦੱਸਿਆ ਤਾ।
ਆਪ ਹੀ ਦੇ।
ਨਹੀਂ, ਉਹ ਕਹਿੰਦਾ ਦੋ ਦਰਜਣਾ 100 ਦੀਆਂ।
ਹਾਂ, ਉਹਨੇ 2 ਕਿਲੋ 100 ਦੇ ਕਿਹਾ।
ਅੱਛਾ।
ਤੈਨੂੰ ਸੁਣਨ ਚ ਫਰਕ ਪੈ ਗਿਆ ਉੱਥੇ।
ਇਹ ਹੈ ਜੋੜਨੇ ਵਾਲੇ ਫਰੇਮ।
ਹਾਂ।
ਜੋੜਨੀ ਹੈ। ਜੋੜਦੀ ਆ ਮੈਂ।
ਮੈਂ
ਤੂੰ ਚੀਜ਼ੀ ਪਤਾ ਨਹੀਂ ਕਿਆ ਲਿਆਈ ਆ, ਹੁਣ ਦੇਖਦੀ ਆ ਜੋੜ ਕੇ।
ਹੁਣ ਕਿਆ ਹੈ?
ਮੇਰੀ ਚੀਜੀ ਦੀ, ਪੀਪੀ ਦੀ, ਨਾਨੀ ਦੀ ਕਿਆ ਚੀਜ਼ ਹੈ?
ਫੋਟੋ ਬਣੀ ਵੀ ਹੋਣੀ, ਇਹਨੂੰ ਖੋਲ ਕੇ ਦੇਖ ਪਹਿਲਾਂ ਵਿੱਚ। ਆ ਜਿਹੜਾ ਪੈਂਪਲੇਟ ਜਿਹਾ, ਇਹਦੇ 'ਤੇ ਫੋਟੋ ਬਣੀ ਵੀ ਹੋਣੀ ਵੀ ਕਿਆ ਹੈ ਇਹ।
ਇਹ ਤਾਂ
ਇਹ ਤਾਂ ਸੱਪ ਸੀੜੀ ਜੀ ਉਹ ਬਣਾਤੀ ਕੁਛ।
ਹਾਂ।
ਇਹ ਤਾਂ ਸੱਪ ਸੀੜੀ ਅਜੇ ਖੇਲਣੀ ਇਹਨੇ। ਇਹਦਾ ਛੋਟਾ ਭੀਮ ਹੈ, ਬੜਾ ਭੀਮ ਹੈ।
ਜੋੜਨੇ ਵਾਲਾ ਸਮਾਨ ਕਿੱਥੇ ਹੈ?
ਓ ਹੋ ਹੋ।
ਅੱਛਾ।
ਹਾਂ।
ਇਹ ਉਹੀ ਹੈ, ਇਹ ਐਵੇਂ।
ਅੱਛਾ, ਇਹਦਾ 400 ਬਣ ਜਾਣਾ।
ਹਾਂ।
ਜਿਹੜਾ ਸੱਪ ਸੀੜੀ ਵਾਲਾ ਹੁੰਦਾ ਬਣਦਾ।
ਪਾਪਾ।
ਹਾਂ।
ਇਹ ਖੋਲਿਓ, ਮੈਂ ਖਾਣੀ ਹੈ।
ਬਾਹਰ ਜੀ ਚੀਜ਼ਾਂ ਖਾਈ ਜਾ ਤੂੰ, ਚੱਜ ਦਾ ਸਮਾਨ ਕੋਈ ਨਾ ਖਾਈ।
ਖੋਲਿਆ ਨੂੰ।
ਹਾਂ।
ਫੁੱਲ ਪੈਂਦੇ ਹੀ ਨਹੀਂ ਇਹ ਤਾਂ।
ਚਲੋ ਠੀਕ ਆ ਜੀ, ਹੁਣ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਹੁਣ ਅਸੀਂ ਬਾਟ ਵੱਢਣੀ ਆ।
ਵਾਹ, ਕੀਤੀ ਸੀ।
ਸਫ਼ਰ ਸਾਡਾ ਲੰਬਾ, ਲੰਬਿਆਂ ਸਫ਼ਰਾਂ ਦੇ ਅਸੀਂ ਰਾਹੀ। ਵਾਹਿਗੁਰੂ। ਕਿਆ ਹੈ?
ਚਾਕਲੇਟ।
ਚਾਕਲੇਟਾਂ ਨੂੰ ਆਪ ਆਪਣੇ ਕੋਲ ਬਿਠਾਲ ਕੇ ਖਿਲਾ ਦੇ, ਠੀਕ ਹੈ?
ਉਰੇ ਆ ਜਾ।
ਜੇ ਇਹਦੀ ਮਰਜ਼ੀ ਨਾਲ ਖਾਧਾ ਇਹਨੇ, ਫਿਰ ਤਾਂ ਇਹਨੇ ਲਿਬੜਨਾ ਹੀ ਹੈ।
ਉਰੇ ਆ ਜਾ।
ਜੇ ਤੂੰ ਇਹਦੇ
ਮੈਂ ਆਪੇ ਖਾ ਲੂੰਗੀ।
ਪੁੱਤ, ਲਿਬੜ ਜੂੰਗਾ।
ਮੈਂ ਕਿੱਥੇ ਲਿਬੜੂੰਗਾ?
ਕੱਪੜੇ ਵੀ ਨਹੀਂ ਹੈਗੇ ਪੁੱਤ, ਕੱਪੜੇ ਲੈਣੇ ਪੈਣੇ ਆ, ਮੈਨੂੰ ਮਹਿੰਗੀ ਪੈ ਜਾਣੀ ਹੈ 50 ਰੁਪਏ ਦੀ ਆਈਟਮ। ਲਿਆਓ ਕੱਢ, ਗਿਰੀ ਜੀ ਕੱਢ। ਭੁੱਖ ਜੀ ਤਾਂ ਲੱਗੀ ਵੀ ਹੈ ਵੈਸੇ, ਦੇਖਦੇ ਹਾਂ ਜੇ ਗਾਹਾਂ ਕੋਈ ਪ੍ਰੋਗਰਾਮ ਬਣ ਗਿਆ।
ਪਾਪਾ ਨੂੰ ਲਿਫਾਫਾ ਫੜਾ ਮੈਨੂੰ ਥੋੜਾ।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਰੱਖੇ ਚੜ੍ਹਦੀ ਕਲਾ 'ਚ।